ਇਹ ਹੈ ਸੁਖਬੀਰ ਰਾਮਪੁਰਾ।
ਮੈਂ ਵੀ ਨਸ਼ਾ ਛੱਡਿਆ। ਮੈਂ ਨਸ਼ਾ ਛੱਡ ਕੇ 19 ਦੇ ਵਿੱਚ ਮੈਂ ਉਹਦੀ ਮੈਨੂੰ ਮਨ ਜਿਹਨੂੰ ਹੋਇਆ ਮੈਂ ਕੁਛ ਨਾ ਕੁਛ ਕਰਕੇ ਦਿਖਾਵਾਂ।
18 ਸਾਲ ਚਿੱਟੇ ਦੀ ਦਲਦਲ ਦੇ ਵਿੱਚ ਰਿਹਾ।
ਕਿ 11 12 ਸਾਲ ਤੁਸੀਂ ਚਿੱਟੇ ਚ ਲਾਇਆ?
18 ਸਾਲ, ਹਾਂਜੀ।
18 ਸਾਲ?
ਹਾਂਜੀ, 18।
ਤੇ ਤੁਸੀਂ ਆਪਣੀ ਜਵਾਨੀ ਸਾਰੀ ਉਧਰ ਗਾਲਤੀ?
ਗਾਲ ਗਈ।
ਹਨਾ?
3 ਕਰੋੜ ਦੀ ਪ੍ਰਾਪਰਟੀ ਵੀ ਵੇਚ ਚੁੱਕਿਆ ਚਿੱਟੇ ਪਿੱਛੇ।
ਪੈਸਾ ਤੇ ਤੁਸੀਂ 3 ਕਰੋੜ ਦੀ ਜ਼ਮੀਨ ਵੀ ਇਧਰ ਸੱਟਤੀ।
ਹਾਂਜੀ। ਹਾਂਜੀ।
ਇਹ ਚੋਂ ਨਿਕਲੇ ਕਿਵੇਂ?
ਪਰ ਹੁਣ ਆਪ ਨਸ਼ਾ ਛੱਡ ਕੇ ਤੇ ਪੰਜਾਬ ਦੇ ਕਈ ਨੌਜਵਾਨਾਂ ਦਾ ਨਸ਼ਾ ਛੁਡਾ ਚੁੱਕਿਆ ਹੈ।
ਹਰ ਘਰ ਦੇ ਵਿੱਚ ਬਾਈ ਜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਸ਼ਾ ਹੈਗਾ। ਮੈਂ ਨਹੀਂ ਕਹਿੰਦਾ ਚਿੱਟਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਨਸ਼ਾ ਹੈਗਾ ਹੀ ਹੈਗਾ। ਪਰ ਦੇਖੋ, ਦੇਰ ਆਏ ਦਰੁਸਤ ਆਏ, ਫਿਰ ਹੁਣ ਵੀ ਆਪਣੇ ਪੰਜਾਬ ਨੂੰ ਆਪਾਂ ਬਚਾ ਸਕਦੇ ਹਾਂ।
ਆਓ ਸੁਖਬੀਰ ਦੀਆਂ ਗੱਲਾਂ ਬਾਤਾਂ ਸੁਣਦੇ ਆਂ, ਕਿਉਂਕਿ ਸੁਖਬੀਰ ਦੀਆਂ ਗੱਲਾਂ ਬਾਤਾਂ ਤੁਹਾਡੀ ਜ਼ਿੰਦਗੀ ਬਦਲ ਦੇਣਗੀਆਂ।
ਪੰਜਾਬ ਨੂੰ ਇਸ ਸਮੇਂ ਇਹ ਦੱਸਿਆ ਜਾ ਰਿਹਾ ਕਿ ਚਿੱਟੇ ਦੇ ਹੜਫ ਵਿੱਚ ਆ, ਚਿੱਟੇ ਦਾ ਦੱਬਿਆ ਹੋਇਆ ਹੈ। ਸਾਡੇ ਨਾਲ ਇਸੇ ਵਿਸ਼ੇ ਤੇ ਗੱਲਬਾਤ ਕਰਨ ਲਈ ਅਜਿਹੇ ਸ਼ਖਸ ਮੌਜੂਦ ਨੇ ਜਿਨ੍ਹਾਂ ਨੇ 11 ਸਾਲ ਇਸ ਨਸ਼ੇ ਦੀ ਗ੍ਰਿਫਤ ਵਿੱਚ ਰਹੇ ਤੇ ਅੱਜ ਕੱਲ ਨਸ਼ਾ ਛੱਡ ਕੇ ਸਮਾਜ ਨੂੰ ਇੱਕ ਚੰਗੀ ਸੇਧ ਦੇਣ ਵਾਲੇ ਨੇ। ਮੈਂ ਗੱਲ ਕਰ ਰਿਹਾ ਸੁਖਬੀਰ ਰਾਮਪੁਰਾ ਦੀ। ਬਾਈ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ।
ਸਿਹਤਾਂ ਠੀਕ ਹੈ?
ਬਹੁਤ ਪ੍ਰਮਾਤਮਾ ਦੀ ਕਿਰਪਾ ਬਾਈ ਜੀ, ਬਹੁਤ ਵਧੀਆ ਦਿਨ ਨੇ।
ਜੀ ਸੁਖਬੀਰ ਬਾਈ, ਜਿੱਦਾਂ ਤੁਹਾਡੀ ਕਹਾਣੀ ਤਕਰੀਬਨ ਸਾਰਿਆਂ ਨੂੰ ਪਤਾ ਹੈ ਕਿ 11 12 ਸਾਲ ਤੁਸੀਂ ਚਿੱਟੇ ਚ ਲਾਇਆ।
ਹਾਂਜੀ ਬਾਈ ਜੀ। 18 ਸਾਲ, ਹਾਂਜੀ।
18 ਸਾਲ?
ਹਾਂਜੀ, 18।
ਤੇ ਤੁਸੀਂ ਆਪਣੀ ਜਵਾਨੀ ਸਾਰੀ ਉਧਰ ਗਾਲਤੀ?
ਗਾਲ ਗਈ।
ਹਨਾ?
ਹਾਂਜੀ।
ਪੈਸਾ ਤੇ ਤੁਸੀਂ 3 ਕਰੋੜ ਦੀ ਜ਼ਮੀਨ ਵੀ ਇਧਰ ਸੱਟਤੀ।
ਹਾਂਜੀ। ਹਾਂਜੀ।
ਇਹ ਚੋਂ ਨਿਕਲੇ ਕਿਵੇਂ?
ਮੈਂ ਵੀ ਨਸ਼ਾ ਛੱਡਿਆ। ਮੈਂ ਨਸ਼ਾ ਛੱਡ ਕੇ 19 ਦੇ ਵਿੱਚ ਮੈਂ ਉਹਦੀ ਮੈਨੂੰ ਮਨ ਜਿਹਨੂੰ ਹੋਇਆ ਮੈਂ ਕੁਛ ਨਾ ਕੁਛ ਕਰਕੇ ਦਿਖਾਵਾਂ। ਮੇਰਾ ਸਮਾਜ ਨੇ ਥੋੜਾ ਜਿਹਾ, ਕਿਉਂ ਮੇਰੇ ਤੇ ਧੱਬਾ ਵੱਡਾ ਸੀਗਾ ਲੱਗਿਆ ਹੋਇਆ। 2020 ਦੇ ਵਿੱਚ ਬਾਈ ਜੀ, ਜਦੋਂ ਮੈਂ ਜਮਾਂ ਕਲੀਨ ਹੋ ਕੇ ਚੰਗਾ ਮੇਰਾ ਸਰੀਰ ਉੱਠ ਖੜਿਆ ਸੀਗਾ, ਮੈਂ ਵੀ ਇੱਕ ਕਮੇਟੀ ਦਾ ਗਠਨ ਕੀਤਾ, ਬਣਾਈ, ਮੈਂ ਕਮੇਟੀ ਆਪਣੀ ਬਣਾਈ, ਮੂਹਰੇ ਲੱਗਿਆ, ਪ੍ਰਸ਼ਾਸਨ ਤੱਕ ਮੈਂ ਧਿਆਨ ਚ ਲਿਆਂਦੀਆਂ ਗੱਲਾਂ ਬਾਤਾਂ, ਉਦੋਂ ਸਮਾਜ ਨੇ ਸਾਥ ਨਹੀਂ ਦਿੱਤਾ। ਕਮੇਟੀਆਂ ਦਾ ਦੇਖੋ ਬਹੁਤ ਸਾਰੇ, ਮੈਂ ਨਹੀਂ ਕਹਿੰਦਾ ਇਕੱਲੇ ਨੇ ਮੈਂ ਬਣਾਈ, ਪਿੰਡਾਂ ਦੇ ਵਿੱਚ ਬਹੁਤ ਬਣਦੇ ਆਉਂਦੇ ਆ, ਉਦੋਂ ਸਮਾਜ ਨੇ ਨਹੀਂ ਸਾਥ ਦਿੱਤਾ। ਪਰ ਹੁਣ ਜਦੋਂ ਘਰ ਘਰ ਦੇ ਵਿੱਚ ਚਿੱਟਾ ਹੋਣ ਲੱਗ ਗਿਆ ਜੀ, ਠੀਕ ਹੈ ਨਾ, ਜੇ ਹਜੇ ਵੀ ਨਾ ਬਣਦਾ ਤਾਂ 2 ਸਾਲਾਂ ਨੂੰ ਆਪਣਾ ਪੰਜਾਬ ਜਮੇ ਖਤਮ ਸੀ ਕਹਾਣੀ, ਪੰਜਾਬ ਦੀ ਨੌਜਵਾਨ ਖਤਮ ਸੀ।
ਨੌਜਵਾਨ ਤਾਂ ਅੱਜ ਵੀ ਖਤਮ ਹੋਏ ਪਏ ਨੇ। ਹਰ ਪੰਜਾਂ ਚੋਂ ਇੱਕ ਬੰਦਾ ਸਹੀ ਹੋਵੇਗਾ, ਚਾਰ ਤੁਹਾਨੂੰ ਚਿੱਟੇ ਵਾਲੇ ਨਹੀਂ ਚਿੱਟਾ, ਸ਼ਰਾਬ, ਕੋਈ ਕਿਸੇ ਨਾਲ ਨਸ਼ੇ ਨਾਲ ਜੁੜੇ ਹੋਣਗੇ।
ਸਹੀ ਹੋਊਗਾ। ਚਲੋ ਬਾਈ ਜੀ, ਪਰ ਮਹਾ ਜੀ, ਹਰ ਘਰ ਦੇ ਵਿੱਚ ਬਾਈ ਜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਸ਼ਾ ਹੈਗਾ। ਮੈਂ ਨਹੀਂ ਕਹਿੰਦਾ ਚਿੱਟਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਨਸ਼ਾ ਹੈਗਾ ਹੀ ਹੈਗਾ। ਪਰ ਦੇਖੋ, ਦੇਰ ਆਏ ਦਰੁਸਤ ਆਏ, ਫਿਰ ਹੁਣ ਵੀ ਆਪਣੇ ਪੰਜਾਬ ਨੂੰ ਆਪਾਂ ਬਚਾ ਸਕਦੇ ਹਾਂ। ਪਰ ਆਪਣੇ ਪੰਜਾਬ ਤੇ ਥੋੜਾ ਜਿਹਾ ਬਹੁਤ ਵੱਡਾ ਧੱਬਾ ਲੱਗਿਆ ਹੋਇਆ ਹੈ, ਠੀਕ ਹੈ ਨਾ। ਦੇਖੋ, ਬਾਹਰਲੀਆਂ ਕੰਟਰੀਆਂ 'ਚੋਂ ਵੀ ਫੋਨ ਆਉਂਦੇ ਰਹਿੰਦੇ ਆ, ਆਸੇ-ਪਾਸੇ ਪ੍ਰਦੇਸ਼ਾਂ 'ਚੋਂ ਵੀ ਫੋਨ ਆਉਂਦੇ ਆ। ਨਸ਼ਾ ਤਾਂ ਹਰ ਪਾਸੇ ਆ, ਪਰ ਪਤਾ ਨਹੀਂ ਕਿਉਂ ਸ਼ੁਰੂ ਤੋਂ ਹੀ ਆਪਣੇ ਨਾਲ ਵਤੀਰਾ ਹੀ ਇਹੋ ਜਿਹਾ ਕੀਤਾ, ਆਪਣੇ ਪੰਜਾਬ ਨੂੰ ਵੱਧ ਬਦਨਾਮ ਕੀਤਾ ਜਾਂਦਾ।
ਪੰਜਾਬ ਨੂੰ ਇਹ ਮਾਰਨ ਦੀ ਸਾਜ਼ਿਸ਼ ਤਾਂ ਨਹੀਂ?
ਕਿਵੇਂ ਹੀ ਲਾ ਲਓ ਹਨਾ, ਉਹ ਵੱਡੀਆਂ ਗੱਲਾਂ ਬਾਤਾਂ ਹੋ ਸਕਦੀਆਂ ਬਾਈ, ਕਿਵੇਂ ਹੀ ਲਾ ਲਓ, ਆਪਣੀ ਨੌਜਵਾਨੀ ਜਿਹੜੇ ਐਡੇ ਐਡੇ ਸੂਰਮੇ ਯੋਧੇ ਐਡੇ ਐਡੇ ਹਥਿਆਰਾਂ ਨਾਲ ਲੋਟਦੀਆਂ, ਉਹ 2.5 ਇੰਚ ਦੀ ਸਰਿੰਜ ਨੇ ਲੈ ਡੇਗਿਆ ਉਹਨਾਂ ਨੂੰ, ਠੀਕ ਹੈ ਨਾ।
2.5 ਇੰਚ ਦੀ ਸਿਰਿੰਜ ਨੇ ਆਪਣਾ ਪੰਜਾਬ ਨੂੰ ਖਤਮ ਕਰਤਾ। ਹੁਣ ਅੱਜ ਕੱਲ ਨਾ ਤਾਂ ਕੋਈ ਸਕੀ ਭੈਣ ਕੌਣ ਹੈ, ਨਾ ਭਰਾ ਕੌਣ ਹੈ, ਨਾ ਕੋਈ ਇੱਜ਼ਤਾਂ ਦੇ ਰਾਖੇ ਰਹੇ ਨੇ, ਕੁਛ ਵੀ ਗੱਲਾਂ ਬਾਤਾਂ ਨਹੀਂ, ਸਿਰਫ ਇਕੱਲਾ ਨਸ਼ਾ ਰਹਿ ਗਿਆ। ਨਸ਼ੇ ਤੱਕ ਆਪਣੀਆਂ ਇੱਜ਼ਤਾਂ ਤੱਕ ਲੋਕ ਵੇਚੀ ਜਾਂਦੇ ਸੀਗੇ।
ਬਿਲਕੁਲ ਬਾਈ।
ਠੀਕ ਹੈ ਨਾ, ਬਹੁਤ ਭੈਣਾਂ ਇਹ ਦਲਦਲ ਦੇ ਵਿੱਚ।
ਇੱਕ ਆਪਣੇ ਇੱਥੋਂ ਲੁਧਿਆਣੇ ਏਰੀਏ ਦੀ ਇੱਕ ਕੁੜੀ ਦੀ ਵੀਡੀਓ ਆਉਂਦੀ ਹੈ, ਕਹਿੰਦੀ ਮੈਨੂੰ ਸਿਰਫ ਚਿੱਟਾ ਚਾਹੀਦਾ, ਕੁਛ ਵੀ ਕਰ ਸਕਦੇ ਹੋ।
ਮੇਰੇ ਕੋਲੇ ਬਾਈ ਜੀ ਜਿੰਮ ਦੇ ਵਿੱਚ, ਮੈਂ ਨਾਂ ਨਹੀਂ ਲੈ ਸਕਦਾ, ਇੱਥੋਂ ਆਪਣੇ ਬਰਨਾਲੇ ਦੇ ਗੇੜ ਨੇੜੇ ਆ, ਭੈਣ ਆਈ ਮੇਰੇ ਕੋਲੇ ਖੁਦ, ਉਹਨੇ ਕਿਹਾ ਵੀ ਵੀਰੇ ਮੈਂ ਖੁਦ ਨਸ਼ੇ ਦੀ ਐਡਿਕਟ ਹਾਂ, ਜਦੋਂ ਮੇਰੇ ਕੋਲੇ ਪੈਸੇ ਨਹੀਂ ਹੁੰਦੇ ਮੈਂ ਕਿਵੇਂ ਨਾ ਕਿਵੇਂ ਆਪਦੀ ਪੂਰਤੀ, ਉਹ ਸਮਝਦਾਰੀ ਹੈ ਨਾ, ਬੋਲਣਾ ਨਹੀਂ ਚਾਹੁੰਦਾ ਮੈਂ, ਕਿਵੇਂ ਨਾ ਕਿਵੇਂ ਆਪਦੀ ਨਸ਼ੇ ਦੀ ਪੂਰਤੀ ਵਾਸਤੇ ਮੈਂ ਕੁਛ ਨਾ ਕੁਛ ਕਰਨਾ ਪੈਂਦਾ ਮੈਨੂੰ।
ਸਰੀਰ
ਸਰੀਰਕ ਤੋਂ ਮੈਂ ਕਿਵੇਂ ਛੱਡਾਂ? ਚਲੋ ਆਪਾਂ ਜਿੰਨੇ ਕੁ ਜੋਗਾ ਸੀਗਾ ਮੈਂ ਦੱਸਿਆ ਹੀ ਭੈਣੇ, ਇਸ ਲੋਟ ਤੇ ਤੁਸੀਂ ਛੱਡ ਸਕਦੇ ਹੋ, ਠੀਕ ਹੈ ਨਾ। ਪਰ ਆਹ ਚੀਜ਼ਾਂ ਨੇ। ਪਰ ਬਾਈ ਜਿਹੜੀਆਂ ਇਹ ਕਮੇਟੀਆਂ ਬਣੀਆਂ ਨੇ, ਜੇ ਕਮੇਟੀਆਂ ਪਹਿਲਾਂ ਬਣੀਆਂ ਹੁੰਦੀਆਂ ਅੱਜ ਨੂੰ ਪੰਜਾਬ ਰਹਿਤ ਹੋ ਜਾਂਦਾ। ਪਰ ਕਮੇਟੀਆਂ ਦੇ ਦੋ ਚੀਜ਼ਾਂ ਬਾਈ ਜੀ ਦੇਖਣ ਨੂੰ ਮਿਲਦੀਆਂ ਨੇ।
ਜੀ।
ਸਭ ਤੋਂ ਪਹਿਲੀ ਗੱਲ ਹੈ ਵੀ ਇਹ ਜਾਤਾਂ ਪਾਤਾਂ ਤੋਂ ਉੱਠ ਕੇ ਕਮੇਟੀਆਂ ਬਣਾਉਣੀਆਂ ਪੈਣਗੀਆਂ।
ਕੀ ਲੱਗਦਾ ਹੈ ਜਾਤਾਂ ਪਾਤਾਂ 'ਚ
ਹੈਗਾ ਬਾਈ ਜੀ, ਹੈਗਾ। ਇਹ ਚੀਜ਼ਾਂ ਇਹ ਝੂਠ ਨਹੀਂ, ਇਹ ਹੈਗਾ। ਫੋਨ ਵੀ ਆਉਂਦੇ ਆ ਮੇਰੇ ਕੋਲੇ, ਭਰਾ ਜਿੰਮਾਂ ਦੇ ਵਿੱਚ ਵੀ ਆਉਂਦੇ ਆ, ਹਰ ਇੱਕੋ ਕਾਸਟ ਦੇ ਨਾਲ ਸੰਬੰਧਿਤ ਰੱਖਣ ਵਾਲੇ ਮੇਰੇ ਕੋਲੇ ਆਉਂਦੇ ਆ, ਮੇਰੇ ਕੋਲੇ ਦੱਸਦੇ ਆ ਬਾਈ ਵੀ ਯਾਰ ਸਾਨੂੰ ਕਿਉਂ ਨਹੀਂ ਕਮੇਟੀਆਂ ਦੇ ਵਿੱਚ ਲਿੱਤਾ ਜਾਂਦਾ, ਅਸੀਂ ਕਿਹੜਾ ਪਿੰਡ ਦੇ ਵਾਸੀ ਨਹੀਂ, ਅਸੀਂ ਕਿਹੜਾ ਉਹ ਮੁੱਦੇ ਨਹੀਂ ਚੱਕ ਸਕਦੇ, ਜ਼ਮੀਨਾਂ ਜਾਇਦਾਦਾਂ ਵਾਲੇ ਜਾਂ ਜ਼ਿਮੀਂਦਾਰ ਭਰਾ ਕਿਉਂ ਇਹ ਮੁੱਦੇ ਚੱਕ ਰਹੇ ਨੇ?
ਜਾਤ ਕਰਕੇ ਉਹਨੂੰ ਕਮੇਟੀ 'ਚ ਨਹੀਂ ਐਡ ਕੀਤਾ ਜਾਂਦਾ?
ਹਾਂ, ਜਾਤ ਜਾਤ ਕਰਕੇ ਬਾਈ ਜੀ, ਇਹ ਜਾਤਾਂ ਪਾਤਾਂ ਦਾ ਹੈਗਾ, ਇਹ ਮਸਲੇ ਹੈਗੇ ਨੇ, ਠੀਕ ਹੈ ਨਾ।
ਕਿ ਨੀਵੀਂ ਜਾਤੀ ਦਾ।
ਨੰਬਰ 2 ਤੇ ਬਾਈ ਜੀ ਦੇਖੋ, ਜਿਹੜੇ ਭਰਾ ਹੁਣ ਚਿੱਟਾ ਛੱਡੇ ਨੂੰ ਹਜੇ ਮਹੀਨਾ ਹੋਇਆ ਪਿਆ, ਉਹ ਮੂਹਰੇ ਲੱਗ ਗਏ, ਉਹ ਮੂਹਰੇ ਲੱਗ ਕੇ ਉਹ ਨਸ਼ਾ ਛਡਾਉਣ ਦੇ ਵਿੱਚ ਹੋ ਗਏ, ਉਹਨਾਂ ਤੇ ਯਕੀਨ ਕਿਵੇਂ ਕਰ ਲਾਂਗੇ ਆਪਾਂ? ਮੰਨ ਲਓ ਕਿਸੇ ਨੇ ਚਿੱਟਾ ਫੜ ਲਿਆ, ਚਿੱਟਾ ਫੜ ਕੇ ਸਾਨੂੰ ਕੀ ਪਤਾ ਵੀ ਉਹ ਚਿੱਟਾ ਫੜ ਕੇ ਉਹ ਪ੍ਰਸ਼ਾਸਨ ਤੱਕ ਪਹੁੰਚੂਗਾ ਜਾਂ ਉਹਨੂੰ ਮਚਾਇਆ ਜਾਊ, ਕੀ ਕੀ ਕੀਤਾ ਜਾਊ, ਕਿ ਜੇਬਾਂ 'ਚ ਜਾਊ, ਉਹ ਆਪ ਪੀਊਗਾ।
ਜਾਂ ਕਿਸੇ ਦੀਆਂ ਜੇਬਾਂ 'ਚ
ਉਹ ਬੰਦੇ ਮੂਹਰੇ ਲੱਗ ਗਏ ਬਾਈ ਜੀ। ਫਿਰ ਦੇਖੋ ਇਹਦੇ ਵਿੱਚ ਕੋਈ ਸਕੇ ਚਾਚੇ ਤਾਏ ਦਾ ਪੁੱਤ ਚਿੱਟਾ ਵੇਚ ਰਿਹਾ ਹੈ, ਉਹ ਤੇ ਸਖਤਾਈ ਕਿਉਂ ਨਹੀਂ ਕਰ ਰਹੇ? ਉਹੀ ਫਿਰ ਜਾ ਕੇ ਉਹ ਗਰੀਬ ਗੁਰਬੇ ਤੇ ਕਿਉਂ ਦਬ ਕੇ ਵੱਜਦੇ ਰਿਹਾ?
ਜਿਹੜੇ ਬੰਦੇ ਕਮੇਟੀ 'ਚ ਹੈ, ਕਮੇਟੀ ਦੇ ਪ੍ਰਧਾਨਗੀ ਵੀ ਕਰ ਰਹੇ ਆ, ਪਰ ਉਹਨਾਂ ਦੇ ਆਪਦੇ ਚਿੱਟਾ ਵੇਚਦੇ, ਆਪਦੇ ਬੰਦੇ।
ਕਮੇਟੀ 'ਚ ਨੇ ਬਾਈ ਜੀ, ਪ੍ਰਧਾਨਗੀ ਵੀ ਕਰ ਰਹੇ ਆ, ਆਪਦੇ ਬੰਦੇ ਚਿੱਟਾ ਵੇਚਦੇ ਤੇ ਆਪਦੇ ਬੰਦਿਆਂ ਤੋਂ ਡਰ ਲੱਗਦਾ ਵੀ ਡਾਂਗ ਡਾਂਗ ਚੱਲੂਗੀ ਯਾਰ, ਆਪਦੇ ਵਿੱਚ ਸ਼ਰੀਕਿਆਂ 'ਚ ਸਾਡੇ 'ਚ ਫਰਕ ਪਊਗਾ, ਠੀਕ ਹੈ ਨਾ।
ਹਾਂ।
ਨੰਬਰ 2 ਤੇ ਇੱਕ ਬੰਦਾ ਇਹੋ ਜਿਹਾ ਕਮੇਟੀ ਦਾ ਦੇਖਿਆ, ਉਹਦਾ ਉਹ ਤਾਂ ਉਹ ਵੀ ਨਸ਼ਾ ਕਰਦਾ ਸੀਗਾ। ਚਲੋ ਪ੍ਰਮਾਤਮਾ ਦੀ ਆਪਾਂ ਨੂੰ ਇੱਕ ਮੌਕਾ ਮਿਲਿਆ, ਛਡਾਉਣ ਵਾਲਾ ਪ੍ਰਮਾਤਮਾ ਇੱਕ ਉਹਦਾ ਜਰੀਆ ਬਣਿਆ, ਨਸ਼ਾ ਛਡਵਾਇਆ। ਪਰ ਉਹ ਬੰਦੇ ਨੇ ਆਪਦੇ ਸਕੇ ਭਰਾ ਨੂੰ ਕਿਉਂ ਨਹੀਂ ਨਸ਼ਾ ਛਡਾ ਰਿਹਾ? ਉਹਦੇ ਸਕੇ ਭਰਾ ਦਾ ਤਲਾਕ ਦਾ ਕੇਸ ਚੱਲੀ ਜਾਂਦਾ ਹੈ।
ਇੱਥੋਂ ਦਾ?
ਇੱਥੋਂ ਦਾ ਹੀ ਹੈ ਜੀ, ਤਲਾਕ ਦਾ ਕੇਸ ਚੱਲੀ ਜਾਂਦਾ ਹੈ।
ਜੀ। ਹੂੰ
ਉਹਦੇ ਭਰਾ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਯਾਰ ਵੀ ਤੇਰਾ ਭਰਾ ਐਡਾ ਸੋਹਣਾ ਸੁਨੱਖਾ ਬਣ ਗਿਆ, ਵਧੀਆ ਰੂਪ ਦੇ ਵਿੱਚ ਹਨਾ ਆ ਗਿਆ ਉਹ, ਵੀ ਕਿੱਡੀ ਇੱਜ਼ਤ ਹੋਣ ਲੱਗੀ, ਤੂੰ ਕਿਉਂ ਨਹੀਂ ਨਸ਼ਾ ਛੱਡ ਰਿਹਾ?
ਹੂੰ
ਕਹਿੰਦਾ ਬਈ ਜਦੋਂ ਮੈਂ ਨਸ਼ਾ ਛੱਡ ਦਿੰਦਾ ਯਾਰ, 15-20 ਦਿਨਾਂ ਬਾਅਦ ਜਾਂ ਮੇਰੀ ਭਾਬੀ ਤੇ ਜਾਂ ਮੇਰਾ ਭਰਾ 5-400 ਰੁਪਏ ਦੇ ਦਿੰਦਾ, ਯਾਰ ਤੂੰ ਐਵੇਂ ਚੱਕ ਕਿਉਂ ਕਰਨਾ? ਕਿਉਂਕਿ ਉਹ ਜ਼ਮੀਨ ਜਿਹੜੇ 5-4 ਕਿੱਲੇ ਜ਼ਮੀਨ ਆਉਂਦੇ ਆ, ਵੀ ਕਿਵੇਂ ਨਾ ਕਿਵੇਂ ਇਹਦਾ ਤਾਂ ਤਲਾਕ ਦਾ ਕੇਸ ਚੱਲੀ ਜਾਂਦਾ ਹੈ, ਠੀਕ ਹੈ ਨਾ, ਇਹ ਤਾਂ ਕਹਾਣੀ ਖਤਮ ਹੈ, ਜ਼ਮੀਨ ਹੀ ਸਾਡੀ ਹੈ।
ਹੂੰ ਹੂੰ ਹੂੰ।
ਉਹ ਬੰਦੇ ਬਾਈ ਜੀ, ਮੈਂ ਕਹਿਣ ਦਾ ਮਤਲਬ ਉਹ ਬੰਦੇ ਕਮੇਟੀਆਂ ਦੇ ਪ੍ਰਧਾਨ ਬਣੇ ਪਏ ਆ।
ਬਾਈ ਇਹ ਗੱਲ ਜਦੋਂ ਹੁਣ ਸੁਣਨਗੇ ਤੇ ਤੁਹਾਨੂੰ ਵੀ ਸ਼ਾਇਦ ਉਹ ਕਰਨ।
ਨਹੀਂ ਬਾਈ ਜੀ, ਜਿਹੜਾ ਸੱਚ ਹੈ ਮੈਂ ਤਾਂ ਸੱਚ ਬੋਲੂੰਗਾ ਪਰਮਾਤਮਾ ਦੀ ਕਿਰਪਾ ਨਾਲ।
ਹਾਂ। ਹੂੰ
ਜਿਹੜੇ ਅੱਜ ਕੱਲ੍ਹ ਦੇਖੋ ਬਾਈ ਜੀ, ਉਹ ਝੂਠੀਆਂ ਜਿਹੀਆਂ ਗੱਲਾਂ ਨਾ ਤਾਂ ਤਾਰੀਫਾਂ ਕਰਾਈਆਂ ਜਾਂਦੀਆਂ ਨਾ ਕਿਸੇ ਦੀਆਂ ਕਰੀਏ। ਜਿਹੜੀ ਗੱਲ ਸੱਚ ਹੈ, ਆਪਣੇ ਜਿਹੜੇ ਪਿੰਡ ਦੇ ਮੋਹਤਬਰ ਬੰਦੇ ਨੇ ਉਹਨਾਂ ਨੂੰ ਅੱਗੇ ਆਉਣਾ ਪਊ, ਕਮੇਟੀਆਂ ਦੇ ਵਿੱਚ ਸਿਆਣੇ ਬੰਦੇ ਵਿੱਚ ਰਲਣਾ।
ਹੂੰ ਹੂੰ ਹੂੰ
ਅੱਜ ਕੱਲ੍ਹ ਕੀ ਆ, ਚੈਨਲ ਚਲਾਉਣ ਵਾਲੇ ਥੋੜ੍ਹੇ ਜਿਹੇ ਕਮੇਟੀਆਂ ਦੇ ਵੱਧ ਬਣੇ ਹੋਏ ਆ, ਜਿਨ੍ਹਾਂ ਨੇ ਆਪਣੇ ਨਵੇਂ ਚੈਨਲ 'ਚ ਪੇਜ ਬਣਾ ਕੇ ਉਹ ਹਰ ਇੱਕ, ਮੰਨ ਲਓ ਕੋਈ ਛੋਟਾ ਬੱਚਾ ਨਸ਼ਾ ਕਰਨ ਵਾਲਾ ਫੜ ਲਿਆ, ਚਲੋ ਆਪਾਂ ਕਹਿੰਦੇ ਵੀ ਵੱਡੇ ਤਸਕਰਾਂ ਦੀ ਵੀਡੀਓ ਪਾਓ, ਵਾਇਰਲ ਕਰੋ, ਇਹੋ ਜਿਹਿਆਂ ਨੂੰ ਪ੍ਰਸ਼ਾਸਨ ਦੇ ਹਵਾਲੇ ਵੀ ਕਰੋ, ਕੁਛ ਮਰਜ਼ੀ ਕਰੋ।
ਹੂੰ ਪੇਜ ਬਣਾ ਕੇ। ਹੂੰ ਹੂੰ
ਜਿਹੜਾ ਕੋਈ ਛੋਟੀ ਉਮਰ ਦਾ ਬੱਚੇ ਨੂੰ ਨਸ਼ੇ ਨੂੰ ਚਿੱਟੇ ਵਾਲੇ ਨੂੰ ਫੜਦੇ ਹੋ, ਉਹਦੀ ਵੀਡੀਓ ਕਿਉਂ ਵਾਇਰਲ ਕਰਦੇ ਹੋ? ਉਹਦੀ ਸਾਰੀ ਉਮਰ ਪਈ ਆ, ਉਹਨੂੰ ਸਮਝਾਓ ਵੀ ਨਹੀਂ ਵੀਰੇ ਤੂੰ ਨਹੀਂ ਨਸ਼ਾ ਕਰਨਾ।
ਹੂੰ ਕੀ ਇਸ ਤਰ੍ਹਾਂ ਵੀਡੀਓ ਪਾਉਣ ਦੇ ਨਾਲ ਉਹਦੇ ਤੇ ਬੈਡ ਇਫੈਕਟ ਪਵੇਗਾ?
ਪੈਂਦਾ ਹੀ ਪੈਂਦਾ ਬਾਈ ਜੀ, ਕੱਲ੍ਹ ਨੂੰ ਦੇਖੋ ਜ਼ਿੰਦਗੀ 'ਚ ਉਹਨੇ ਅੱਗੇ ਵਧਣਾ।
ਹੂੰ
ਹੁਣ ਚਲੋ ਮੇਰੇ ਤੇ ਵੀ ਪਰਮਾਤਮਾ ਦੀ ਕਿਰਪਾ ਹੋਈ ਹੈ, ਜੇ ਕਿਤੇ ਮੇਰੀ ਕਿਤੇ ਪਹਿਲਾਂ ਕੋਈ ਵੀਡੀਓ ਪਾਈ ਹੁੰਦੀ, ਅੱਜ ਕੱਲ੍ਹ ਹਰੇਕ ਹੀ ਚੱਕ ਕੇ ਮੂਹਰੇ ਕਰ ਦਿੰਦਾ ਵੀ ਇਹ ਤਾਂ ਆਹ ਵੇਖੋ ਜੀ, ਇਹ ਤਾਂ ਇਹੋ ਜਿਹਾ ਰਿਹਾ, ਆਹ ਚੀਜ਼ਾਂ।
ਹੂੰ ਸ਼ਾਇਦ ਸੁਖਬੀਰ ਨਾ ਬਣਦਾ।
ਮੈਂ ਤਾਂ ਖੁੱਲ੍ਹਾ ਆਪਦੇ ਬਾਰੇ ਖੁਦ ਦੱਸਿਆ, ਖੁੱਲ੍ਹ ਕੇ ਦੱਸਿਆ।
ਹੂੰ ਹੂੰ
ਫਿਰ ਜੇ ਕੋਈ ਨਵਾਂ ਕੰਮ ਧੰਦਾ ਕਰਦਾ, ਮੰਨ ਲਓ ਕਿਸੇ ਮੈਡੀਕਲ ਦਾ ਕੋਈ ਨਵਾਂ ਕੰਮ ਹੈ, ਚਲੋ ਕੁਛ ਵੀ ਕਰਦਾ ਸੀ ਪਹਿਲਾਂ ਮੈਡੀਕਲ, ਕੋਈ ਸਿਗਨੇਚਰ ਵੇਚਦਾ, ਚਿੱਟਾ ਵੇਚਦਾ, ਕੁਛ ਵੀ ਵੇਚਦਾ ਸੀਗਾ, ਜਦੋਂ ਉਹ ਵੀ ਕਸਮ ਖਾ ਕੇ ਚੱਲਿਆ ਵੀ ਨਹੀਂ ਮੈਂ ਅੱਜ ਤੋਂ ਬਾਅਦ ਆਪਦਾ ਨਵਾਂ ਕੰਮ ਧੰਦਾ ਕੀਤਾ, ਮੈਂ ਨਹੀਂ ਨਸ਼ਾ, ਨਾਲ ਪ੍ਰਸ਼ਾਸਨ ਤਲਾਸ਼ੀ ਲਈ ਜਾਂਦਾ ਹੈ, ਜੇ ਤਾਂ ਉਹਦੀ ਮੈਡੀਕਲ ਦੇ ਵਿੱਚੋਂ ਕੁਛ ਨਿਕਲੇ ਫੇਰ ਤਾਂ ਉਹਨੂੰ ਲਾਈਵ ਕਰਨਾ, ਜਦੋਂ ਕੁਛ ਨਿਕਲ ਹੀ ਨਹੀਂ ਰਿਹਾ ਤੇ ਉਹਨੂੰ ਬਦਨਾਮ ਕਰਨ ਦਾ ਕੀ ਫਾਇਦਾ?
ਹੂੰ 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 ਹੂੰ
ਅੱਗੇ ਜੀ ਇਹਦੇ ਤੇ ਤਾਂ ਪਹਿਲਾਂ ਵੀ ਪਰਚੇ ਰਹੇ ਆ, ਇਹ ਉਹ ਪਹਿਲਾਂ ਵਾਲੀਆਂ ਗੱਲਾਂ ਸੀਗੀਆਂ।
ਹੂੰ ਇਹਦਾ ਮਤਲਬ ਫਿਰ ਕਮੇਟੀਆਂ ਵਾਲੇ ਸੁਧਰਨ ਨਹੀਂ ਦੇ ਰਹੇ?
ਥੋੜਾ ਜਿਹਾ ਕਮੇਟੀਆਂ ਦੇ ਵਿੱਚ, ਹਾਂ ਕਮੇਟੀਆਂ ਨਹੀਂ ਜੀ, ਕਮੇਟੀਆਂ ਦੇ ਵਿੱਚ ਮੈਂਬਰ ਹੈ ਜਿਹੜੇ ਦੋ ਚਾਰ ਮੈਂਬਰ, ਕਮੇਟੀਆਂ ਦੇ ਵਿੱਚ ਮੈਂਬਰ ਹੁੰਦੇ ਆ ਜਿਹੜੇ ਦੋ ਚਾਰ, ਉਹ ਸਾਰੀ ਕਮੇਟੀ ਨੂੰ ਜੇ ਅੱਜ ਵੀ ਇਹ ਗੱਲਾਂ ਧਿਆਨ ਦੇ ਵਿੱਚ ਨਾ ਲਿਆਂਦੀਆਂ ਗਈਆਂ, ਇਹ ਕਮੇਟੀਆਂ ਬਾਹਲਾ ਚਿਰ ਨਹੀਂ ਬਾਈ ਜੀ ਚੱਲਦੀਆਂ, ਬਾਹਲਾ ਚਿਰ ਨਹੀਂ ਇਹ ਚੱਲਦਾ ਹੁੰਦਾ ਕੰਮ।
ਹਾਂ, ਕਮੇਟੀਆਂ ਦੇ ਮੈਂਬਰ ਨੇ ਕੁਝ। ਹੂੰ ਹੂੰ ਆਪਦੇ ਹੀ ਜੜ੍ਹਾਂ ਪੱਟਣ ਲੱਗ ਜਾਣਗੇ।
ਆਪ ਦੇ ਹੀ ਕਿਉਂ ਹਰ ਇੱਕ ਬੰਦੇ ਨੂੰ ਕੰਮ ਧੰਦੇ ਵਾਲੇ ਬੰਦੇ ਆ, ਹਰ ਕੋਈ ਹਰ ਇੱਕ ਨੂੰ ਕੰਮ ਧੰਦਾ।
ਹੂੰ
ਫਿਰ ਨੰਬਰ 2 ਤੇ ਕਮੇਟੀਆਂ ਵਾਲਿਆਂ ਨੂੰ ਚਾਹੀਦਾ, ਦੇਖੋ ਸਾਡੇ ਪਿੰਡ ਦੇ ਵਿੱਚ, ਮੈਂ ਸਾਡੇ ਪਿੰਡ ਦੀ ਗੱਲ ਹੀ ਕਰਦਾ, ਸਾਡੇ ਪਿੰਡ ਦੇ ਵਿੱਚ ਮੈਂ ਕਿਹਾ ਸੀ, ਮੈਂ ਇੱਕ WhatsApp ਤੇ ਆਪਾਂ ਇੱਕ ਗਰੁੱਪ ਬਣਾਇਆ ਜਾਵੇ, ਕਮੇਟੀ ਦਾ ਗਰੁੱਪ ਬਣਾਇਆ ਜਾਵੇ, ਕੋਈ ਕਮੇਟੀ ਨੇ ਮੀਟਿੰਗ ਕਰਨੀ ਹੈ, ਠੀਕ ਹੈ ਨਾ, ਕੁਛ ਵੀ ਗੱਲਬਾਤ ਹੈ ਉਹ ਗਰੁੱਪ ਦੇ ਵਿੱਚ ਪਾਓ ਵੀ ਆਪਾਂ ਭਾਈ ਇੰਨੇ ਟਾਈਮ ਨੂੰ ਇਕੱਠੇ ਹੋਵਾਂਗੇ, ਤੇ ਸਾਰੇ ਕੰਮ ਧੰਦੇ ਵਾਲੇ ਬੰਦੇ ਆ, ਉਹ ਨਾ ਕੋਈ ਗਰੁੱਪ ਹੈ, ਬਸ ਸਿੱਧਾ ਉਹਦੀ ਪਤਾ ਲੱਗਦਾ ਵੀ ਕੋਈ ਨਾ ਕੋਈ ਵੀਡੀਓ ਆ ਗਈ ਤੇ ਮੁੜ ਕੇ ਫਿਰ ਕਹਿ ਦਿੰਦੇ ਸਾਡਾ ਸਾਥ ਨਹੀਂ ਦਿੰਦੇ।
ਹੂੰ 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 ਤੁਹਾਡੇ ਹਿਸਾਬ ਨਾਲ ਕਿ ਜਿਨ੍ਹਾਂ ਨੇ 15-20 ਦਿਨ ਜਾਂ ਮਹੀਨਾ ਚਿੱਟਾ ਛੱਡੇ ਨੂੰ ਹੋਇਆ, ਉਹਨਾਂ ਨੂੰ ਕਮੇਟੀਆਂ 'ਚ ਤਾਂ ਲਓ ਪਰ ਮਗਰ ਰੱਖੋ।
ਮਗਰ ਵੀ ਰੱਖੋ ਜੀ ਬਾਈ ਜੀ, ਜਿਹੜੇ ਮੂਹਰੇ ਲੱਗੇ ਪਏ ਪਾਉਂਦੇ ਉਹਨਾਂ ਦੇ ਡੋਪ ਟੈਸਟ ਤੱਕ ਕਰਾਓ, ਠੀਕ ਹੈ ਨਾ, ਹੱਕ ਬਣਦਾ।
ਹੂੰ ਬਈ ਜੇ ਹੋ ਸਕਦਾ ਵੀ ਤੁਸੀਂ ਵੀ ਚਿੱਟਾ ਛੱਡਿਆ, ਤੁਹਾਨੂੰ ਵੀ ਇੱਕ ਮਹੀਨਾ ਹੋਇਆ, 2 ਮਹੀਨੇ ਹੋਏ ਆਏ, ਹੋ ਸਕਦਾ ਵੀ ਉਹਨਾਂ ਨੂੰ ਵੀ ਐ ਗਾਂਹ ਦੀ ਗਾਂਹ ਜਮਾਂ ਛੱਡ ਜਾਣ।
ਹਾਂਜੀ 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 ਹਾਂਜੀ। ਨਹੀਂ ਬਾਈ ਜੀ, ਉਹ ਜਿਹੜੇ ਮਹੀਨਾ 2 ਮਹੀਨੇ ਹੋਏ, ਮੈਂ ਦੱਸੀ ਜਾਂਦਾ ਪਹਿਲਾਂ, ਉਹਨਾਂ ਦੇ ਮਾੜੇ ਥਾਟ ਦਿਮਾਗ ਦੇ ਵਿੱਚ ਆਉਂਦੇ ਆ। ਜਦੋਂ ਚਿੱਟਾ 12 ਮਹੀਨੇ ਬਾਈ ਜੀ, 1 ਸਾਲ, 1 ਸਾਲ ਤੋਂ ਵੀ, ਹਾਂ 1 ਸਾਲ 12 ਮਹੀਨੇ ਥਾਟ ਆਉਂਦੇ ਆ।
ਕਿੰਨਾ ਚਿਰ ਇਹ ਦਿਮਾਗ 'ਚ ਰਹੂਗਾ? ਇੱਕ ਸਾਲ। ਹੂੰ
ਮੰਨ ਲਓ ਹੁਣ ਕਿਸੇ ਨੇ ਮੇਰੇ ਤੇ ਯਕੀਨ ਕਰ ਲਿਆ, ਚਿੱਟਾ ਫੜ ਲਿਆ, ਮੇਰੇ ਤੇ ਯਕੀਨ ਕਰ ਲਿਆ ਵੀ ਚੱਲ ਚੱਲ ਸੁਖਬੀਰ ਤੂੰ ਰੱਖ ਲੈ ਚਿੱਟਾ, ਵੀ ਇਹਨੂੰ ਆਪਾਂ ਤੜਕੇ ਨੂੰ ਪ੍ਰਸ਼ਾਸਨ ਨੂੰ ਫੜਾਵਾਂਗੇ, ਉਹ ਵਿੱਚੋਂ ਕੀ ਪਤਾ ਫਿਰ ਉਹ ਆ ਜੇ ਦਿਮਾਗ 'ਚ ਵੀ ਯਾਰ ਥੋੜਾ ਜਿਹਾ ਕਰਕੇ ਦੇਖ ਲਿਆ, ਆਪਣਾ ਕਿਹੜਾ ਕੋਈ ਦਾ ਲੱਗਦਾ।
ਹੂੰ ਹੂੰ ਕਿੱਧਰ ਗਿਆ?
ਫਿਰ ਬਾਈ ਜੀ ਉਹ ਤੇ ਉਹਦੇ 'ਚ ਕੀ ਫਰਕ ਰਹਿ ਗਿਆ?
ਹੂੰ
ਇਹ ਚੀਜ਼ਾਂ ਦਾ ਬਾਈ ਜੀ ਧਿਆਨ ਰੱਖਣਾ ਪਊਗਾ। ਦੇਖੋ, ਜੇ ਆਪਾਂ ਲੰਮੇ ਸਮੇਂ ਤੱਕ ਚੱਲਣਾ ਇਹ ਚੀਜ਼ਾਂ, ਠੀਕ ਹੈ ਨਾ? ਇਹ ਛੋਟੀਆਂ ਛੋਟੀਆਂ ਗੱਲਾਂ ਮੈਂ ਕੋਈ ਆਪਣੇ ਕੋਲੋਂ ਬਣਾ ਕੇ ਨਹੀਂ ਇਹ ਗੱਲਾਂ ਕਹਿੰਦਾ। ਮੇਰੇ ਕੋਲੇ ਬਹੁਤ ਭਰਾ ਜਿੰਮਾਂ ਦੇ ਵਿੱਚ ਆਉਂਦੇ ਆ, ਮੇਰੇ ਕੋਲੇ ਬਹੁਤ ਫੋਨ ਆਉਂਦੇ ਨੇ ਇਹ ਚੀਜ਼ਾਂ ਵਾਸਤੇ, ਬਾਈ ਕਿਤੇ ਨਾ ਕਿਤੇ ਯਾਰ ਤੁਹਾਡੇ ਕੋਲੇ ਚੈਨਲ ਵਾਲੇ ਭਰਾ ਆਉਂਦੇ ਆ, ਤੁਸੀਂ ਇਹ ਗੱਲਾਂ ਬੋਲੋ। ਮੈਂ ਤਾਂ ਇਹ ਗੱਲਾਂ ਬੋਲੀਆਂ ਨੇ, ਠੀਕ ਹੈ ਨਾ? ਤੇ ਬਾਕੀ ਇਹ ਚੀਜ਼ਾਂ ਬਹੁਤ, ਚਲੋ ਬਹੁਤ ਵਧੀਆ ਮੈਨੂੰ ਲੱਗਦਾ ਵੀ ਹੁਣ ਸ਼ਾਇਦ ਆਪਣੇ ਪੰਜਾਬ ਦੇ ਉੱਪਰ ਇੱਕ ਜਿਹੜਾ ਕਲੰਕ ਲੱਗਿਆ, ਧੱਬਾ ਲੱਗਿਆ, ਉਹ ਲਹਿ ਸਕਦਾ ਹੈ, ਪਰ ਲਹੂ ਤਾਂ ਜੇ ਆ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ। ਕਮੇਟੀਆਂ ਦੇ ਵਿੱਚ ਸਿਆਣੇ ਕਹਿੰਦੇ ਨੇ, ਸਿਆਣੇ ਬਜ਼ੁਰਗਾਂ ਦਾ ਹੋਣਾ ਜ਼ਰੂਰੀ ਹੈ, ਠੀਕ ਹੈ ਨਾ? ਜਾਤਾਂ ਪਾਤਾਂ ਤੋਂ ਉੱਠ ਕੇ ਹੋਣਾ ਜ਼ਰੂਰੀ ਹੈ। ਜਿਹੜੇ ਕਮੇਟੀਆਂ ਦੇ ਵਿੱਚ ਮੈਂਬਰ ਬਣੇ ਨੇ, ਉਹਨਾਂ ਦੇ ਡੋਪ ਟੈਸਟ ਹੋਣੇ ਜ਼ਰੂਰੀ ਨੇ। ਜਿਹੜੇ ਭਰਾ ਨਵਾਂ ਨਸ਼ਾ ਛੱਡਿਆ, ਉਹ ਕਮੇਟੀਆਂ ਦੇ ਨਾਲ ਜੁੜਨ ਸਹੀ, ਪਰ ਥੋੜਾ ਜਿਹਾ ਪਿੱਛੇ ਰਹਿਣ।
ਵੀ ਚਿੱਟਾ ਫੜ ਕੇ ਉਹਨਾਂ ਦੇ ਹੱਥ 'ਚ ਨਾ ਦਿੱਤਾ ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਫੜਦੇ ਆ।
ਉਹਨਾਂ ਦੇ ਹੱਥ 'ਚ ਨਾ ਦਿੱਤਾ ਜਾਵੇ, ਉਹਨਾਂ ਦੇ ਹੱਥ 'ਚ ਨਾ ਦਿੱਤਾ। ਬਾਈ ਜੀ ਦੇਖੋ, ਜਿੱਥੋਂ ਕੋਈ ਚਿੱਟਾ ਫੜਿਆ ਜਾਂਦਾ ਹੈ, ਬਰਾਮਦ ਹੁੰਦੀ ਹੈ ਕੋਈ ਚੀਜ਼, ਉਹਦੀ ਵੀਡੀਓ ਵਾਇਰਲ ਕੀਤੀ ਜਾਵੇ। ਹਰ ਇੱਕ ਦੀ, ਦੇਖੋ, ਹਰ ਇੱਕ ਦੀ ਚੱਕ ਕੇ ਇਹ ਕਾਨੂੰਨ ਨੂੰ ਵੀ ਸਖਤਾਈ ਕਰਨੀ ਪਊਗੀ ਵੀ ਜਿਹੜੀ ਕਿਤੇ ਦੀ ਹਰ ਇੱਕ ਦੀ ਚੱਕ ਕੇ ਵਾਇਰਲ ਵੀਡੀਓ ਕਰਨੀ ਹੋ ਜਾਂ ਚੋਰੀਓਂ ਵੀਡੀਓ ਬਣਾਉਣੀ ਹੈ।
ਪਤਾ ਲੱਗੇ।
ਦੇਖੋ, ਕਾਨੂੰਨ ਵੀ ਨਹੀਂ ਚੀਜ਼ਾਂ ਕਹਿੰਦਾ ਵੀ ਚੋਰੀਓਂ ਵੀਡੀਓ ਬਣਾ ਕੇ ਵਾਇਰਲ ਕੀਤੀ ਜਾਵੇ। ਹੋ ਸਕਦਾ ਉਹ ਕੋਈ ਆਪਦਾ ਜਾਨੀ ਨੁਕਸਾਨ ਹੋ ਜੇ ਉਹਦਾ, ਫੇਰ ਦੇਖੋ ਉਹ ਤਾਂ ਵੀਡੀਓ ਵਾਲਾ ਬਣਾਉਣ ਵਾਲਾ ਤਾਂ ਵਗ ਗਿਆ ਤੇ ਉਹ ਆਪਦਾ ਜਾਨ ਤੋਂ ਹੱਥ ਧੋ ਲੂ ਬੰਦਾ, ਠੀਕ ਹੈ ਨਾ? ਇਹ ਚੀਜ਼ਾਂ ਦਾ, ਹਾਂ, ਜਾਤ ਪਾਤ ਤੋਂ ਉੱਠ ਕੇ।
ਬਿਲਕੁਲ, ਇਹ ਚੀਜ਼ਾਂ ਦਾ ਖਿਆਲ। ਬਈ ਕਿਵੇਂ ਲੱਗਦਾ ਕਿ ਪਿੰਡਾਂ 'ਚ ਠੀਕ ਹੈ ਇੱਕ ਜਾਗਰੂਕਤਾ ਪੈਦਾ ਹੋ ਗਈ, ਚਾਹੇ ਇੱਕ ਬੰਦੇ ਨੇ ਸ਼ੁਰੂ ਕੀਤਾ ਕੰਮ, ਅੱਜ ਤਕਰੀਬਨ ਸ਼ਾਇਦ ਕੋਈ ਪਿੰਡ 'ਚ ਨਾ ਬਣੀ ਹੋਵੇ, ਤਕਰੀਬਨ ਸਾਰੇ ਪਿੰਡਾਂ 'ਚ ਕਮੇਟੀ ਬਣ ਚੁੱਕੀ।
ਹਾਂਜੀ ਹਾਂਜੀ।
ਇਹਦੇ 'ਚ ਕੀ ਦੇਖਦੇ ਹੋ ਕਿ ਆਪ ਦੀ ਸਰਕਾਰ ਆਉਂਦੀ ਹੈ, ਕਹਿੰਦੀ ਸੀ ਅਸੀਂ 4 ਮਹੀਨਿਆਂ 'ਚ ਖਤਮ ਕਰ ਦਿਆਂਗੇ, ਪਰ ਉਹ ਕਿੱਧਰ ਗਏ ਦਾਅਵੇ? ਸਰਕਾਰ ਕਿਉਂ ਨਹੀਂ ਇਹ ਗੱਲ ਵੱਲ ਗੌਰ ਕਰ ਰਹੀ?
ਬਾਈ ਜੀ ਸਰਕਾਰ, ਮੈਂ ਇੱਕ ਨਾ ਇੱਥੇ ਚਲੋ ਕਹੋਗੇ ਕੀ ਆਪਣੇ ਨੇੜੇ ਦਾ ਕੋਈ ਐਮਐਲਏ ਸੀਗਾ, ਇਹ ਹੈਗੇ 4-5 ਮਹੀਨਿਆਂ ਦੀ ਗੱਲ ਹੈਗੀ ਆ, ਮੈਨੂੰ ਮਿਲਣ ਦਾ ਮੌਕਾ ਲੱਗਿਆ।
ਹਾਂ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਦੇਖੋ ਤੁਹਾਡੀ ਸਰਕਾਰ ਆਈ ਹੈ, ਤੁਸੀਂ ਕਿਹਾ ਸੀ ਵੀ ਚਿੱਟਾ ਬੰਦ ਹੋ ਜਾਊਗਾ, ਬੰਦ ਕਰਾਓ।
ਹੂੰ ਹੂੰ।
ਕਹਿੰਦੇ ਮਾਰਨੇ ਥੋੜੀ ਆ ਬੰਦੇ ਚਿੱਟੇ ਜਿਹੜੇ ਪੀਂਦੇ ਆ, ਉਹ ਮਾਰਨੇ ਥੋੜੀ ਆ ਆਪਾਂ,
ਅੱਛਾ, ਤੇ ਪੀ ਕੇ ਬਚ ਜਾਣਗੇ।
ਪੀ ਕੇ ਥੋੜਾ ਬਚ ਜਾਣਗੇ। ਫਿਰ ਇਹੀ ਸਵਾਲ ਸੀਗਾ, ਮੈਂ ਕਿਹਾ ਜੀ ਦੇਖੋ ਕਿੰਨਾ ਕੁ ਚਿਰ ਖਤਮ ਹੋਣਗੇ, ਕਿੰਨਾ ਕੁ ਚਿਰ?
ਹਾਂ।
ਕੋਈ ਨਾ, ਕਹਿੰਦੇ ਤੂੰ ਆਪਦੀ ਪ੍ਰੈਕਟਿਸ ਲਾ, ਤੂੰ ਕੀ ਲੈਣਾ।
ਹੂੰ। ਅੱਛਾ, ਤੂੰ ਚਿੱਟੇ ਖਿਲਾਫ ਨਾ ਬੋਲ, ਤੂੰ ਪ੍ਰੈਕਟਿਸ ਲਾ, ਇਹ ਕਿਹਾ ਗਿਆ।
ਆ ਮੈਨੂੰ ਖੁਦ, ਹਾਂ, ਵੀ ਤੂੰ ਆਪਦੀ ਪ੍ਰੈਕਟਿਸ ਲਾ, ਤੂੰ ਕੀ ਲੈਣਾ। ਫਿਰ ਬਾਈ ਜੀ ਐਮਐਲਏ ਨੇ ਕਿਹਾ ਜੀ ਖੁਦ ਆ, ਹੁਣ ਆ ਸਾਡੇ ਨੇੜੇ ਹੁਣ ਮੈਨੂੰ ਲੱਗਦਾ ਰੌਲਾ ਵੀ ਪਿਆ ਪਿਆ ਨੇੜੇ ਉਹ ਐਮਐਲਏ ਦਾ, ਥੋੜਾ ਮੈਂ ਥੋੜਾ ਜਿਹਾ ਰੌਲਾ ਵੀ ਸੁਣਿਆ ਮੈਂ ਉਹ ਚੀਜ਼ ਦਾ, ਠੀਕ ਹੈ ਨਾ?
ਇਹ ਐਮਐਲਏ ਨੇ ਕਿਹਾ ਸੀ ਜੀ। ਹਾਂ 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 ਹਾਂ।
ਕੋਈ ਚਿੱਟੇ ਨਾਲ ਹੀ ਸੰਬੰਧ ਸੰਬੰਧ ਜਿਹਾ ਲੱਗਿਆ ਉਹ ਚੀਜ਼ਾਂ ਦੇ ਨੇੜੇ ਤੇੜੇ ਦੇ, ਹਾਂਜੀ।
ਇਹ ਰਾਮਪੁਰੇ ਦੇ ਨੇੜੇ ਨੇੜੇ। ਹੂੰ
ਤੇ ਹੋਇਆ ਤਾਂ ਕੋਈ ਚੱਕਰ ਨਹੀਂ, ਖੁੱਲ੍ਹ ਕੇ ਵੀ ਕਿਤੇ ਬੋਲ ਪਾਂਗੇ ਇਹ ਚੀਜ਼ਾਂ ਦਾ, ਆਪਾਂ ਨੂੰ ਕਿਹੜਾ ਕੀ, ਠੀਕ ਹੈ ਨਾ?
ਹੂੰ
ਪਰ ਐਂ ਵੀ ਆਪਾਂ ਕਹਿ ਦਈਏ ਵੀ ਸਰਕਾਰਾਂ ਦੇ ਨਾਲ ਨਾਲ ਆਪਾਂ ਨੂੰ ਸਮਾਜ ਨੂੰ ਬਹੁਤ ਵੱਡਾ ਆਪਣੀ ਦੇਣ ਹੈ, ਆਪਾਂ ਨੂੰ ਸਮਾਜ ਨੂੰ ਉਹਦਾ ਸਾਥ ਦੇਣਾ ਪਊ।
ਹੂੰ। ਫਿਰ ਇਹ ਹਿਸਾਬ ਨਾਲ ਤਾਂ ਸਰਕਾਰ ਤੇ ਕੋਈ ਉਮੀਦ ਨਾ ਲਾਈ ਜਾਵੇ।
ਮੈਂ ਕਹਿੰਦਾ ਪਹਿਲਾਂ ਵਾਲੀਆਂ ਸਰਕਾਰਾਂ ਨੇ ਕਿਹੜਾ ਕੁਛ ਕਰ ਲਿਆ ਜੀ, ਇਹ ਤਾਂ ਸਗੋਂ ਦੀ ਸਰਕਾਰ ਚ ਆ ਕੇ ਉਦੋਂ ਜ਼ਿਆਦਾ ਵਧਿਆ ਵਧਿਆ ਲੱਗਿਆ, ਵੱਧ ਗਿਆ।
ਹੂੰ। ਵੱਧ ਗਿਆ। ਹੂੰ
ਪਹਿਲਾਂ ਥੋੜਾ ਜਿਹਾ ਚੋਰੀ ਛੁਪੀ ਹੁੰਦਾ ਸੀ, ਹੁਣ ਤਾਂ ਸ਼ਰੇਆਮ ਹੀ ਸ਼ਰੇਆਮ ਹੀ ਹੋਇਆ ਪਿਆ, ਗੁੰਡਾਗਰਦੀ ਸ਼ਰੇਆਮ ਹੋਈ ਜਾਂਦੀ ਆ।
ਹੂੰ
ਦੇਖੋ ਕਿੱਡੇ ਕਿੱਡੇ ਆਪਣੇ ਭਰਾ ਜਿਨ੍ਹਾਂ ਨੇ ਆਪਣੇ ਪੰਜਾਬ ਦਾ ਨਾਂ ਕੱਢਿਆ ਸੀਗਾ, ਗੇਮ ਦੇ ਵਿੱਚ ਲਾ ਲਓ, ਗਾਇਕੀ ਦੇ ਵਿੱਚ ਲਾ ਲਓ, ਹਨਾ, ਕਿੱਡੇ ਕਿੱਡੇ ਭਰਾ ਸੀਗੇ, ਹਨਾ, ਵੀ ਗਾਦਰੇ ਬਾਬਿਆਂ ਦੀ ਗੱਲ ਕੀਤੀ ਸੀ, ਉਹ ਬੰਦੇ ਹਨਾ ਦੁਨੀਆ ਤੋਂ ਵਿਚਾਰਿਆਂ ਨੂੰ ਉਹ ਕਰਤਾ ਤੇ ਉਹ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਬਾਈ ਜੀ।
ਹੂੰ। ਜਾਂ ਪੁਰਾਣੇ ਗਦਰੀ ਬਾਬਿਆਂ ਦੀ ਗੱਲ ਕਰ ਲਈਏ, ਸੂਰਮਿਆਂ ਦੀ ਗੱਲ ਕਰ ਲਈਏ। ਹੂੰ
ਇਹ ਤਾਂ ਬਸ ਇਕੱਲੀਆਂ ਸਰਕਾਰਾਂ ਨੇ ਆਪਾਂ ਨੂੰ ਕੀ ਹੈ, ਸਿਰਫ ਇਕੱਲੇ ਆਪਾਂ ਨੂੰ ਆਟੇ ਦਾਲਾਂ 'ਚ ਨਾਲੀਆਂ ਦੇ ਮਸਲਿਆਂ 'ਚ ਉਲਝਾ ਕੇ ਰੱਖ ਲਿਆ। ਇੱਕ ਆਪਾਂ ਨੂੰ ਭਿਖਾਰੀ ਬਣਾਤਾ, ਤੁਹਾਨੂੰ ਆਟਾ ਦੇ ਦਾਂਗੇ, ਤੁਹਾਨੂੰ ਦਾਲ ਦੇ ਦਾਂਗੇ, ਤੁਹਾਨੂੰ ਫ੍ਰੀ ਦੇ ਦਾਂਗੇ।
ਹੂੰ
ਸਾਨੂੰ ਰੁਜ਼ਗਾਰ ਚਾਹੀਦਾ, ਸਾਨੂੰ ਰੁਜ਼ਗਾਰ ਦਿਓ।
ਹੂੰ।
ਅਸੀਂ ਆਪ ਹੀ ਸਭ ਕੁਝ ਲੈ ਲਾਂਗੇ।
ਬਿਲਕੁਲ।
ਠੀਕ ਹੈ ਨਾ? ਹੁਣ ਮੇਰੇ ਕੋਲੇ ਬਹੁਤ ਭਰਾ ਆਉਂਦੇ ਆ, ਘੱਟੋ ਘੱਟ ਇਸ ਜਿੰਮ ਦੇ ਵਿੱਚੋਂ 9 ਮੁੰਡੇ ਬਾਹਰ ਭੱਗ ਗਏ। ਉਹ ਕਿਉਂ ਜਾ ਰਹੇ ਨੇ 9?
ਹੂੰ
ਜਦੋਂ ਇੱਥੇ ਰੁਜ਼ਗਾਰ ਹੀ ਨਹੀਂਗਾ।
ਹੂੰ
ਉਹ ਨਸ਼ੇ 'ਚ ਹੀ ਪੈਣਗੇ ਬਾਈ ਜੀ, ਐਡੇ ਪੜ੍ਹੇ ਲਿਖੇ ਹੋ ਕੇ ਉਹ ਨਸ਼ਿਆਂ 'ਚ ਹੀ ਵੜਨਗੇ।
ਹੂੰ ਬਿਲਕੁਲ।
ਠੀਕ ਹੈ ਨਾ? ਉਹ ਸਭ ਕੁਝ ਜੇ ਰੁਜ਼ਗਾਰ ਹੈ, ਪੜ੍ਹੇ ਲਿਖੇ ਹੈ, ਮਾਨ ਸਾਹਿਬ ਨੇ ਕਿਹਾ ਸੀ ਕਿ ਬਾਹਰਲੇ ਇੱਥੇ ਆਉਣਗੇ ਪੜ੍ਹਨ, ਮੈਨੂੰ ਲੱਗਦਾ ਉਦੋਂ ਦੁੱਗਣੇ ਬਾਹਰ ਜਾਣ ਲੱਗ ਗਏ।
ਹੂੰ ਬਿਲਕੁਲ, ਉਹਨਾਂ 'ਚ ਤਾਂ ਕੋਈ ਫਰਕ ਹੀ ਨਹੀਂ ਪਿਆ।
ਫਰਕ ਹੀ ਨਹੀਂ ਰਿਹਾ ਨਾ ਜੀ।
ਬਈ ਇੱਕ ਹੋਰ ਵੀ ਆ ਵੀ ਸਕਦੇ ਆ, ਜਦੋਂ ਪੰਜਾਬ ਦੇ ਪੰਜਾਬੀ ਨਾ ਰਹੇ ਫਿਰ ਕੋਈ ਨਾ ਕੋਈ ਤਾਂ ਰਾਜ ਕਰੇਗਾ।
ਪਰ ਬਾਈ ਜੀ ਇੱਥੇ ਦੇਖੋ, ਕਹਿ ਦਿੰਦੇ ਆ ਵੀ ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦਿੰਦਾ।
ਹੂੰ
ਠੀਕ ਹੈ ਨਾ? ਕਈ ਵਾਰ ਕਹਿੰਦੇ ਆਪਾਂ ਪਰਦੇਸੀ ਆ ਜੀ, ਇਹਦੇ ਅੱਗੇ ਅੱਧ ਕਿਉਂ ਸਾਥ ਦਿੰਦੇ ਆ? ਪੰਜਾਬੀ ਪੰਜਾਬੀ ਦਾ ਵੀ ਨਹੀਂ ਸਾਥ ਦਿੰਦੇ ਆਪਾਂ। ਠੀਕ ਹੈ ਨਾ?
ਹੂੰ
ਸੌਂਗਾ ਦੀ ਇੱਕ ਦੂਜੇ ਤੇ ਥੋੜਾ ਜਿਹਾ ਹੁੰਦਾ ਵੀ ਯਾਰ ਇਹ ਤੋਂ ਆਪਾਂ ਕਰਨਾ ਕੀ ਹੈ, ਪਰਦੇਸੀ ਨੂੰ ਤਾਂ ਆਪਣੇ ਅੱਗੇ ਆਈ ਜਾਂਦੇ ਆ।
ਅਸੀਂ ਜਾਤਾਂ ਪਾਤਾਂ 'ਚ ਜਿੰਨਾ ਚਿਰ ਨਹੀਂ ਨਿਕਲਦੇ, ਉਨਾ ਚਿਰ ਦਾ ਕੋਈ ਹੱਲ ਨਹੀਂ ਹੋ ਸਕਦਾ।
ਇਹ ਸਰਕਾਰਾਂ ਨੇ ਜੀ ਕੁਰਸੀਆਂ ਦੇ ਮਾਰਿਆਂ ਨੇ ਆਪਾਂ ਨੂੰ ਜਾਤਾਂ ਪਾਤਾਂ ਨਾਲ ਜਾ ਕੇ ਰੱਖ ਲਿਆ। ਅੱਜ ਕੱਲ੍ਹ ਦੇ ਜਿਹੜੇ ਚੋਰ ਠੱਗ ਬੰਦੇ ਆ, ਉਹ ਸਮਾਜ ਸੇਵੀ ਬਣੇ ਬੈਠੇ ਨੇਗੇ।
ਹੂੰ
ਠੀਕ ਹੈ ਨਾ?
ਹੂੰ
ਲੋਕ ਉਹਨਾਂ ਤੇ ਵਿਸ਼ਵਾਸ ਕਰਨ ਲੱਗ ਗਏ। ਉਹ ਇਹ ਨਹੀਂ ਦੇਖਦੇ ਹੁਣ ਮੇਰੇ ਵਰਗੇ ਦਾ ਚਿੱਟੇ ਦਾ ਪਿਛੋਕੜ ਰਿਹਾ ਹੁੰਦਾ ਤੇ ਮੈਂ ਹੀ ਚਿੱਟਾ ਰੋਕਣ ਲੱਗ ਜੂੰਗਾ।
ਹੂੰ ਹੂੰ
ਠੀਕ ਹੈ ਨਾ? ਮੇਰਾ ਪਿਛੋਕੜ ਕੀ ਰਿਹਾ? ਕਿਤੇ ਨਾ ਕਿਤੇ ਲਾਲਚ ਆਉਂਦਾ ਬੰਦੇ ਦੇ, ਕਿਤੇ ਨਾ ਕਿਤੇ ਤਾਂ ਜਾ ਕੇ ਪੈਸਾ ਚੀਜ਼ ਹੀ ਬਾਈ ਜੀ ਇਹੋ ਜਿਹੀ ਆ।
ਹੂੰ
ਅੱਜ ਕੱਲ੍ਹ ਕਹਦੇ ਨਾ ਕੋਈ ਵੀ ਨਹੀਂ ਯਾਰ ਮੈਂ ਕੋਈ ਰੱਬੀ ਰੂਪ ਭਾਂਦੀ ਹੋਊਗਾ, ਨਹੀਂ, ਪੈਸਾ ਹਰ ਇੱਕ ਮੂਹਰੇ ਪੈਸੇ ਦੀ ਢੇਰੀ ਲੱਗੀ ਪਈ ਹੁੰਦੀ ਆ, ਹਰ ਇੱਕ ਦੇ ਲਾਲਚ ਮਨ ਚ ਆ ਹੀ ਜਾਂਦਾ।
ਹੂੰ ਵੀਡੀਓ ਵੇਖਣ ਵਾਲੇ ਵੀ ਕਹਿਣਗੇ ਕਿ ਤੁਸੀਂ ਆਪ ਕਹਿ ਰਹੇ ਹੋ, ਤੁਸੀਂ ਵੀ ਛੱਡਿਆ, ਤੁਹਾਡੇ ਮਨ 'ਚ ਵੀ ਲਾਲਚ ਆਊਗਾ।
ਨਹੀਂ, ਮੈਂ ਤਾਂ ਦੇਖੋ ਮੈਂ ਜਿੰਮ ਦੇ ਤੌਰ ਤੇ ਕਹਿੰਦਾ, ਮੈਂ ਤਾਂ ਜਿੰਮ ਦੇ ਵਿੱਚ ਮੇਰੇ ਕੋਲੇ ਆਉਂਦੇ ਆ ਭਰਾ, ਮੈਂ ਤਾਂ ਆਪਦੀ ਕਮਾਈ ਜਿੰਮ ਦੀ ਕਰ ਰਿਹਾ।
ਹਾਂ, ਤੁਸੀਂ ਕਮਾਈ ਇੱਧਰੋਂ ਕਰ ਰਹੇ ਹੋ।
ਮੈਨੂੰ ਕੋਈ ਉਂਗਲ ਖੜੀ ਕਰਕੇ ਕਹਦੇ ਵੀ ਮੈਂ ਕਿਸੇ ਤੋਂ ਕੋਈ ਕਿਹਾ ਹੋਵੇ ਮੈਂ ਤੇਰੀ ਕਾਉਂਸਲਿੰਗ ਕਰੂੰਗਾ, ਮੈਨੂੰ ਇੰਨੇ ਪੈਸੇ ਪਾ, ਕੋਈ ਮੇਰਾ ਅਕਾਊਂਟ ਚੈੱਕ ਕੀਤਾ ਜਾਵੇ ਕਿ ਤੂੰ ਅੱਜ ਤੱਕ ਮੈਂ 1 ਰੁਪਈਏ ਦਾ ਦੇਣਦਾਰ ਹੋਵਾਂ।
ਹੂੰ ਹੂੰ ਹੂੰ
ਆਪਦਾ ਬਿਜ਼ਨਸ ਕੀਤਾ ਬਾਈ ਜੀ, ਠੀਕ ਹੈ ਨਾ?
ਹੂੰ ਹੂੰ
ਆਪਦਾ ਖੋਲ੍ਹਿਆ, ਕਿੱਲਾ ਵੇਚ ਕੇ ਖੋਲ੍ਹਿਆ, ਕੋਈ ਮੈਂ ਕਿਸੇ ਦੀ ਕਮਾਈ ਦਾ ਨਹੀਂ ਖੋਲ੍ਹਿਆ, ਕਿਸੇ ਨੇ ਮੈਨੂੰ ਕੋਈ ਸੇਵਾ ਨਹੀਂ ਦਿੱਤੀ, ਆਪਦਾ ਕਿੱਲਾ ਵੇਚ ਕੇ ਖੋਲ੍ਹਿਆ।
ਹੂੰ ਹੂੰ
ਚਲੋ ਇੱਕ ਰਿਸਕ ਲੈਤਾ, ਮੇਰਾ ਸਮਾਜ ਨੇ ਮੇਰਾ ਸਾਥ ਦਿੱਤਾ, ਤਾਂ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਮੇਰੇ ਬੱਚਿਆਂ ਦੀ ਜ਼ਿੰਦਗੀ ਬਣ ਜੂ।
ਹੂੰ ਬਿਲਕੁਲ।
ਮੈਨੂੰ ਦੇਖ ਕੇ ਜੇ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਗਿਆ, ਬਹੁਤ ਮਾਵਾਂ ਦੇ ਪੁੱਤ ਨਸ਼ਾ ਛੱਡਣਗੇ ਵੀ ਯਾਰ ਇਹ ਨਸ਼ਾ ਛੱਡ ਕੇ ਜ਼ਿੰਦਗੀ 'ਚ ਕਾਮਯਾਬ ਹੋਇਆ।
ਹੂੰ ਬਿਲਕੁਲ।
ਜੇ ਬਾਈ ਜੀ ਮੈਨੂੰ ਹੀ ਸਮਾਜ ਨੇ ਫੇਲ ਕਰਤਾ ਤੇ ਮੈਂ ਕੀ ਕਹੂੰ, ਨਹੀਂ ਯਾਰ ਵੀ ਆਪਣਾ ਸਮਾਜ ਸਾਥ ਨਹੀਂ ਦਿੰਦਾ।
ਹੂੰ ਹੂੰ ਤੁਸੀਂ ਹੋਰਾਂ ਨੂੰ ਵੀ ਨੈਗੇਟਿਵ ਕਰੋਗੇ।
ਉਹ ਤਾਂ ਹੋਊਗਾ ਹੀ ਹੋਊਗਾ ਜੀ ਬਾਈ, ਦੇਖ ਕੇ ਹੋਊਗਾ ਹੀ ਹੋਊਗਾ, ਹਨਾ।
ਹੂੰ ਇੱਕ ਕਿੱਲਾ ਬਈ ਤੁਸੀਂ ਜਿਮ ਤੇ ਇਨਵੈਸਟ ਕੀਤਾ, 3 ਕਿੱਲੇ ਤੁਸੀਂ ਚਿੱਟੇ 'ਚ ਇਨਵੈਸਟ ਕਰਤੇ।
ਪਰ ਮੈਂ ਇੱਕ ਕਿੱਲਾ, 3 ਕਿੱਲੇ ਬਾਈ ਜੀ ਚਿੱਟੇ ਤੇ। ਦੇਖੋ ਇੱਕ ਮੈਨੂੰ ਲੱਗਿਆ ਵੀ ਮੈਨੂੰ ਬਹੁਤ ਨੇ ਕਿਹਾ ਵੀ ਬਾਹਰ ਨਿਕਲ ਜਾ ਯਾਰ, ਬਾਹਰ ਨਿਕਲ ਜਾ ਯਾਰ, ਕੀ ਲੈਣਾ ਇੱਥੇ। ਪਰ ਬਾਹਰ ਨਾਲੋਂ ਮੈਂ ਕਹਿੰਦਾ ਵੀ ਆਪਦੇ ਆਪਦੇ ਮੁਲਕ ਦੇ ਵਿੱਚ ਰਹਿ ਕੇ ਕਮਾਈ ਕੀਤੀ ਜਾਵੇ, ਠੀਕ ਹੈ ਨਾ।
ਹੂੰ
ਵੀ ਚਲੋ ਮੇਰੇ ਕੋਲੇ ਹੋਰ ਨਾ ਤਾਂ ਮੈਂ ਕੁਛ ਸਿੱਖਿਆ ਸੀ ਕੰਮ ਧੰਦਾ ਵੀ ਮੈਂ ਕੁਛ ਕਰ ਲਾਂਦਾ, ਨਾ ਮੈਂ ਐਡਾ ਕੋਈ ਪੜ੍ਹਿਆ ਲਿਖਿਆ ਸੀਗਾ ਵੀ ਮੈਂ ਪੜ੍ਹੇ ਲਿਖਦਾ।
ਹੂੰ ਹੂੰ
ਫਿਰ ਮੈਨੂੰ ਇਹ ਲੱਗਿਆ ਵੀ ਯਾਰ ਇੱਕ ਕਿੱਲਾ ਆਪਦਾ ਦੇ ਕੇ ਉਧਰੋਂ ਵੀ ਕਮਾਈ ਕਰਨੀ ਹੈ, ਇੱਧਰੋਂ ਵੀ ਕਰਨੀ ਹੈ, ਨਾਲੇ ਆਪਦੀ ਸਿਹਤ ਸਮੂਗੀ, ਨਾਲੇ ਜਿਹੜੇ ਮਾਵਾਂ ਦੇ ਪੁੱਤ ਨਸ਼ੇ 'ਚ ਫਸੇ ਹੋਏ ਨੇ, ਕਿਵੇਂ ਨਾ ਕੀ ਪਤਾ ਆਪਾਂ ਨੂੰ ਦੇਖ ਕੇ ਕੋਈ ਨਾ ਕੋਈ ਮਾਂ ਦਾ ਪੁੱਤ ਨਿਕਲ ਆਵੇ।
ਹੂੰ ਹੂੰ ਬਈ ਮੈਨੂੰ ਪਤਾ ਲੱਗਿਆ ਤੁਹਾਡਾ ਵਿਆਹ ਵੀ ਇਸੇ ਤਰੀਕੇ ਚੱਕਰ 'ਚ ਹੋ ਗਿਆ ਕਿ ਚਲੋ ਇਹਦੇ ਕੋਲੇ ਪੈਲੀ ਆ, ਪੈਲੀ ਰਹਿ ਜੂਗੀ ਤਾਂ ਮਰ ਖਪ ਜੂਗਾ।
ਅੱਜ ਕੱਲ੍ਹ ਬਾਈ ਜੀ ਮੈਂ ਤੁਹਾਨੂੰ ਪਹਿਲਾਂ ਲਾਲਚ ਦੀ ਗੱਲ ਦੱਸ ਕੇ ਹਟਿਆ, ਮੇਰੇ ਸਹੁਰਾ ਸਾਹਿਬ ਦੀ ਡੈਥ ਹੋਈ ਹੋਈ ਹੈ, ਉਹ ਤਾਏ ਚਾਚਿਆਂ ਨੂੰ ਲਾਲਚ ਆਈ ਜਾਂਦਾ ਵੀ ਯਾਰ 10 ਕਿੱਲੇ ਹੈਗੇ ਆ, ਸ਼ਹਿਰੀ ਜ਼ਮੀਨ ਜਾਇਦਾਦ ਹੈ, ਇਹ ਤਾਂ ਨਸ਼ੇ 'ਚ ਮਰ ਜੂਗਾ, ਠੀਕ ਹੈ ਨਾ, ਮੁੜ ਕੇ ਜ਼ਮੀਨ ਆਪਣੀ ਆ, ਕੁੜੀ ਨੂੰ ਚੱਕ ਕੇ ਕਿਸੇ ਪਾਸੇ ਹੋਰ ਵਿਆਹ ਦਾਂਗੇ।
ਹਾਂ ਹਾਂ ਹਾਂ। ਹੂੰ ਹੂੰ
ਪਰ ਉਹ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀ।
ਹੂੰ
ਅੱਜ ਮੇਰੀ ਅੱਖਾਂ 'ਚ ਅੱਖਾਂ ਪਾ ਕੇ ਉਹ ਗੱਲ ਨਹੀਂ ਕਰ ਸਕਦੇ। ਆਪਾਂ ਤਾਂ ਉਹਨਾਂ ਦੇ ਮੂੰਹ ਤੇ ਵੀ ਸਿੱਧਾ ਕਹਿੰਦੇ ਆ ਵੀ ਜਦੋਂ ਤੁਹਾਨੂੰ ਮੇਰੇ ਬਾਰੇ ਪਤਾ ਸੀ, ਤੁਸੀਂ ਇਹਦੀ ਜ਼ਿੰਦਗੀ ਕਿਉਂ ਖਰਾਬ ਕੀਤੀ?
ਬਹੁਤ ਘਰ ਅਜਿਹੇ ਹੁੰਦੇ ਆ ਕਿ ਮੁੰਡਾ ਲੋਫਰ ਨਿਕਲ ਗਿਆ, ਲੱਤ ਨਿਕਲ ਗਿਆ, ਚਿੱਟੇ 'ਚ ਵੜ ਗਿਆ, ਕਹਿੰਦੇ ਵਿਆਹ ਕਰ ਦਿਓ ਸੁਧਰ ਜੂ। ਕੀ ਹੈ ਇਹਦਾ?
ਨਹੀਂ ਬਾਈ ਜੀ, ਉਹ ਕਿਹੜਾ ਫਿਰ ਦੇਖੋ ਮੁੰਡੇ ਵਾਲਿਆਂ ਨੇ ਜਾਂ ਕੁੜੀ ਵਾਲਿਆਂ ਨੇ ਸੈਂਟਰ ਖੋਲ੍ਹੇ ਹੁੰਦੇ ਆ ਵੀ ਚਲੋ ਚੱਕ ਕੇ ਆਪਾਂ ਵਿਆਹ ਕਰਾਤਾ।
ਪਰ ਕੁੜੀਆਂ ਨੂੰ ਤਾਂ ਸਮਝਦੇ ਆ ਸੈਂਟਰ ਸੈਂਟਰ ਹੀ ਆ ਵੀ ਇਹਨੂੰ ਵਿਆਹ ਕਰ ਦੋ।
ਫਿਰ ਕੁੜੀ ਦੀ ਦੇਖੋ, ਉਹ ਤਾਂ ਬਾਈ ਜੀ ਮੇਰੇ ਵੀ ਦੋ ਧੀਆਂ ਨੇ, ਮੈਂ ਆਪਣੀਆਂ ਧੀਆਂ ਦਾ ਕਰਨ ਤੋਂ ਪਹਿਲਾਂ ਮੈਂ ਦੇਖੂੰਗਾ ਵੀ ਮੁੰਡਾ ਨਸ਼ਾ ਕਰਦਾ ਹੈ, ਜ਼ਮੀਨਾਂ ਜਾਇਦਾਦਾਂ ਦੇਖਣ ਤੋਂ ਪਹਿਲਾਂ ਮੁੰਡੇ ਦੇ ਟੈਸਟ ਕਰਾ ਕੇ ਦੇਖੋ।
ਹੂੰ ਹੂੰ ਹੂੰ
ਅੱਜ ਕੱਲ੍ਹ ਕੀ ਹੈ ਬਾਈ ਜੀ, 70 75 75 75 ਕਿੱਲਿਆਂ ਵਾਲੇ ਮੈਂ ਦੇਖਿਆ ਜਿਹੜੇ ਨਸ਼ੇ ਕਰਦੇ, ਸਿਰਫ ਕੱਲਾ ਕਹਿ ਦਿੰਦਾ ਯਾਰ ਜ਼ਮੀਨ ਹੈ, ਸੌਖਾ ਹੈ।
ਹੂੰ
ਸੌਖਾ ਕੀ ਜਦੋਂ ਆਪ ਨਸ਼ੇੜੀ ਹੋ ਕੇ ਪਿਆ ਬੰਦਾ।
ਹੂੰ। ਜ਼ਮੀਨਾਂ ਨਾ ਦੇਖੋ, ਬੰਦਾ ਦੇਖੋ।
ਜ਼ਮੀਨਾਂ ਨਾਲ ਥੋੜ੍ਹਾ, ਬੰਦਾ ਦੇਖੋ, ਬੰਦੇ ਦਾ ਕਿਰਦਾਰ ਦੇਖੋ।
ਹੂੰ ਹੂੰ
ਅੱਜ ਕੱਲ੍ਹ ਕੀ ਹੈ ਬਾਈ ਜੀ, ਰੂਪ ਬਦਲ ਲੈਂਦੇ ਆਪਣੇ, ਪਰ ਕਿਰਦਾਰ ਉਹਨਾਂ ਦੇ ਵਿੱਚੋਂ ਉਹੀ ਨੇਗੇ।
ਹੂੰ, ਬਿਲਕੁਲ।
ਠੀਕ ਹੈ ਨਾ, ਰੂਪ ਬਦਲਣਾ ਨਹੀਂ, ਅੰਦਰੋਂ ਦਿਲੋਂ ਜਿਹੜੀ ਦਿਲੋਂ ਭਾਵਨਾ ਉਹ ਪਰਮਾਤਮਾ ਨੂੰ ਮੰਨਦੇ ਆ ਨਾ, ਅੰਦਰੋਂ ਮੰਨੀਏ ਆਪਾਂ।
ਹੂੰ ਹੂੰ
ਇਹ ਮੈਂ ਰੂਪ ਬਦਲ ਕੇ ਕੋਈ ਦਿਖਾਵਾ ਨਹੀਂ ਕਰਨਾ ਮੈਂ ਕਿਸੇ ਨੂੰ।
ਹੂੰ
ਜਿਹੜਾ ਅੰਦਰੋਂ ਸੱਚ ਅਗਲੇ ਦੇ ਮੂੰਹ ਤੇ ਕਹੋ, 2 ਮਿੰਟ ਗੁੱਸਾ ਲੱਗਦਾ ਲੱਗੀ ਜਾਵੇ, ਠੀਕ ਹੈ ਨਾ।
ਹੂੰ।
ਪਰ ਆਪਣਾ ਕੀ ਹੈ ਮੁਲਕ ਹੈ, 2 ਕਿਲੋ ਆਟਾ ਦੇ ਕੇ ਥੋੜ੍ਹੀ ਜਿਹੀ ਸੇਵਾ ਜੀ ਕਰਕੇ ਬਾਹਰਲਿਆਂ ਨੂੰ ਜਜ਼ਬਾਤੀ ਕਰ ਲੈਂਦੇ ਆ, ਵੀਡੀਓ ਪਾ ਕੇ ਕਰ ਲੈਂਦੇ ਆ, ਤੇ ਉੱਧਰੋਂ ਫਿਰ ਲੱਖਾਂ ਦੇ ਦੇ ਕੇ ਇੱਥੇ 100 ਰੁਪਏ ਦੀ ਚੀਜ਼ ਤੇ ਉੱਥੋਂ ਹਜ਼ਾਰਾਂ ਰੁਪਈਆ ਆਉਂਦਾ ਹੈਗਾ।
ਵੀਡੀਓ ਪਾ ਕੇ।
ਤੇ ਉਹ ਵੀ ਬਾਹਰਲੇ ਬੈਠੇ ਇਹ ਨਹੀਂ ਦੇਖਦੇ ਯਾਰ ਵੀ ਅਸੀਂ ਕਿਹਨੂੰ ਕੀ ਦੇ ਰਹੇ ਹਾਂ, ਕਿਹਨੂੰ ਕੀ ਦੇ ਰਹੇ ਹਾਂ।
ਹੂੰ ਹੂੰ, ਬਿਲਕੁਲ ਬਿਲਕੁਲ ਬਾਈ।
ਹਾਂ,
ਸੁਖਵੀਰ ਬਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਸਾਡੇ ਲਈ
ਤਹਿ ਦਿਲੋਂ ਧੰਨਵਾਦ ਬਾਈ ਜੀ। ਤੇ ਆਪਣਾ ਸੁਖਵੀਰ ਰਾਮਪੁਰਾ ਦੇ ਨਾਂ ਤੇ ਬਣਿਆ ਹੋਇਆ ਸਾਰਾ ਚੈਨਲ ਵਗੈਰਾ, ਜੇ ਕਿਸੇ ਮੇਰੇ ਭਰਾ ਨੂੰ ਜਿੰਨੇ ਕੁ ਜੋਗਾ ਹੈਗਾ, ਠੀਕ ਹੈ ਨਾ, ਜਿੰਨੇ ਇੱਥੇ ਜੇ ਬਾਈ ਜੀ ਮੈਂ ਇੱਕ ਹੋਰ ਜਿਹੜੇ ਕਬੱਡੀ ਦੇ ਖਿਡਾਰੀ ਆ, ਮੈਨੂੰ ਐ ਹੁੰਦਾ ਵੀ ਕੋਈ ਖਿਡਾਰੀਆਂ ਵਾਸਤੇ ਕੁਛ ਨਾ ਕੁਛ ਮੈਂ ਫੀਸ ਮਾਫ ਕੀਤੀ ਹੋਈ ਆ।
ਜੀ। ਹੂੰ ਹੂੰ ਜੀ। ਹਾਂ।
ਫਿਰ ਜੇ ਕੋਈ ਨਸ਼ੇ ਦੇ ਵਿੱਚੋਂ, ਚਿੱਟੇ ਚੋਂ, ਕਿਸੇ ਵੀ ਨਸ਼ੇ ਚੋਂ ਕੋਈ ਨਿਕਲ ਕੇ ਆਉਂਦਾ, ਚਲੋ ਮੇਰਾ ਨਹੀਂ ਸੀਗਾ ਸਾਥ ਦਿੱਤਾ ਕਿਸੇ ਨੇ, ਮੈਨੂੰ ਇਹ ਹੁੰਦਾ ਵੀ ਨਸ਼ੇ ਚੋਂ ਨਿਕਲ ਕੇ ਆਉਂਦਾ, ਮੈਂ ਉਹਨਾਂ ਦੀ ਫੀਸ ਮਾਫ ਕੀਤੀ ਹੋਈ ਆ।
ਹੂੰ
ਉਹਨਾਂ ਨੂੰ ਦੱਸਦਾ ਵੀ ਵੀਰੇ ਮੈਂ ਕਿਵੇਂ ਨਸ਼ੇ ਚੋਂ ਨਿਕਲਿਆ ਸੀਗਾ, ਤੁਸੀਂ ਇਸ ਤਰੀਕੇ ਨਾਲ ਨਸ਼ੇ।
ਹੂੰ ਹੂੰ
ਜੇ ਅਗਲਾ ਕਹਿੰਦਾ ਬਾਈ ਦਵਾਈ ਦੇਖੋ, ਦਵਾਈ ਤਾਂ ਡੋਡੇ ਅੱਜ ਕੱਲ੍ਹ ਠੱਗ ਬੈਠੇ ਆ ਜੀ ਦਵਾਈਆਂ ਵਾਲੇ ਵੀ, ਨਸ਼ੇ ਦੀ ਅੱਜ ਤੱਕ ਤਾਂ ਕੋਈ ਦਵਾਈ ਬਣੀ ਨਹੀਂ ਬਾਈ ਜੀ।
ਹੂੰ ਹੂੰ
ਜੇ ਮੈਂ ਕਹਿੰਦਾ ਨਾ ਵੀ ਮੈਂ ਕਿਤੋਂ ਦਵਾਈ ਦਵਾ ਦਾ, ਨਸ਼ੇ ਦੀ ਦਵਾਈ ਕੋਈ ਨਹੀਂ ਬਣੀ, ਇਹ ਤਾਂ ਸਿਰਫ ਆਪਣਾ ਦਿਮਾਗ ਹੈ। ਦਿਮਾਗ ਦੇ ਤੌਰ ਤੇ ਕੋਈ ਦਵਾਈ ਚੰਗੀ ਲੈ ਕੇ ਤੋੜ ਦੀ ਥੋੜ੍ਹੀ ਜੀ।
ਹੂੰ
ਸਭ ਤੋਂ ਵੱਧ ਆਪਾਂ ਬਾਣੀ ਦੇ ਨਾਲ ਜੁੜ ਗਏ, ਚੰਗੀਆਂ ਕਿਤਾਬਾਂ ਪੜ੍ਹੀਏ, ਮੋਟੀਵੇਸ਼ਨ ਦੇਖਿਆ, ਪੁਰਾਣੇ ਲਿੰਕ ਟੁੱਟਣਾ, ਸੰਗਤ ਛੱਡੀ ਜਾਵੇ, ਇਹ ਚੀਜ਼ਾਂ ਧਿਆਨ ਦੇ ਵਿੱਚ ਰੱਖਦੇ ਹੋਏ ਬਾਈ ਜੀ ਬਸ ਇੱਕ ਸੱਚੇ ਦਿਲੋਂ ਤੁਰੇ ਹੋਏ ਆ।
ਹੂੰ। ਪੁਰਾਣੇ ਲਿੰਕ ਟੁੱਟਣਾ। ਹੂੰ
ਇੱਕ ਦਿਨ ਮੈਨੂੰ ਪਤਾ ਵੀ ਪਰਮਾਤਮਾ ਨੇ ਚਾਹੇ ਤਾਂ ਮੰਜ਼ਿਲ ਵੀ ਜ਼ਰੂਰ ਪਾਵਾਂਗੇ।
ਜੀ।